ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਜਿਹੜੀ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਸੀ ਲੈਬੋਰਟਰੀ ਖੋਲ੍ਹਣ ਦੀਆਂ, ਇਸ ਚੀਜ਼ ਨੂੰ ਦੇਖਦੇ ਹੋਏ ਕਿ ਲੈਬ ਦੇ ਟੈਸਟ ਇੰਨੇ ਮਹਿੰਗੇ ਹੋ ਚੁੱਕੇ ਆ, ਆਮ ਪਬਲਿਕ ਜਿਹੜੀ ਉਹ ਟੈਸਟ ਨਹੀਂ ਸੀ ਕਰਾ ਪਾ ਰਹੀ, ਜਿਹਦਾ ਰਿਜ਼ਲਟ ਇਹ ਨਿਕਲਦਾ ਸੀ ਕਿ ਇੱਕਦਮ ਇਹ ਖਬਰ ਆਉਂਦੀ ਸੀ ਕਿਸੇ ਦੀਆਂ ਕਿਡਨੀ ਫੇਲ ਹੋ ਗਈਆਂ, ਕਿਸੇ ਨੂੰ ਹਾਰਟ ਅਟੈਕ ਆ ਗਿਆ, ਕਿਸੇ ਨੂੰ ਬਲੱਡ ਕੈਂਸਰ ਹੈ ਜਾਂ ਦੂਜੀ ਕੈਂਸਰ ਹੈ, ਉਹ ਵੀ ਲਾਸਟ ਸਟੇਜ ਦੇ ਉੱਤੇ ਹੈ। ਇਸ ਕਰਕੇ ਟਰੱਸਟ ਨੇ ਫਿਰ ਇਹ ਜਿਹੜੀਆਂ ਲੈਬੋਰਟਰੀਜ਼ ਖੋਲ੍ਹਣੀ ਸ਼ੁਰੂ ਕੀਤੀਆਂ। ਸੋ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹ ਸਾਲਾ ਗੁਰਪੁਰਬ ਤੇ ਅਸੀਂ ਪੰਜਾਹ ਲੈਬੋਰਟਰੀਆਂ ਦਾ ਨਿਰਣਾ ਕੀਤਾ ਸੀ, ਫੈਸਲਾ ਕੀਤਾ ਟਰੱਸਟ ਨੇ ਕਿ ਪੰਜਾਹ ਲੈਬੋਰਟਰੀਆਂ ਪੰਜਾਬ 'ਚ ਖੋਲ੍ਹਾਂਗੇ। ਸੋ ਪੰਜਾਹ ਪੂਰੀਆਂ ਹੋਣ ਦੇ ਬਾਵਜੂਦ ਫਿਰ ਅਸੀਂ ਦੇਖਿਆ ਕਿ ਏਰੀਆ ਕਵਰ ਨਹੀਂ ਕਰ ਪਾਏ ਆਪਾਂ, ਫਿਰ ਪੰਜਾਹ ਹੋਰ ਖੋਲ੍ਹੀਆਂ ਗਈਆਂ। ਸੋ ਹੁਣ ਸੌ ਤੋਂ ਉੱਤੇ ਲੈਬੋਰਟਰੀ ਸਾਡੀ ਜਿਹੜੀ ਉਹ ਚੱਲ ਰਹੀ ਹੈ ਇਸ ਵੇਲੇ, ਤੇ ਪੰਜਾਹ ਦਾ ਅਸੀਂ ਹੋਰ ਟੀਚਾ ਮਿੱਥ ਲਿਆ ਤੇ ਤਕਰੀਬਨ ਇਸ ਸਾਲ ਦੇ ਵਿੱਚ ਵਿੱਚ ਜਿਹੜੀ ਸਾਡੀ ਡੇਢ ਸੌ ਲੈਬੋਰਟਰੀ ਪੂਰੀ ਹੋ ਜਾਏਗੀ। ਅੱਜ ਬਾਰਨ ਦੇ ਵਿੱਚ ਅ, ਅੰਬੇਦਕਰ ਊਰਜਾ ਭਵਨ ਹੈ, ਜਿਹਦੀ ਕਮੇਟੀ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਇੱਕ ਰੂਮ ਦਿੱਤਾ ਲੈਬੋਰਟਰੀ ਖੋਲ੍ਹਣ ਵਾਸਤੇ, ਤੇ ਉਹ ਅਸੀਂ ਅੱਜ ਜਿਹੜੀ ਲੈਬੋਰਟਰੀ ਖੋਲ੍ਹ ਕੇ ਅੱਜ ਪਬਲਿਕ ਨੂੰ ਸਮਰਪਿਤ ਕਰ ਦਿੱਤੀ ਹੈ। ਰੇਟਾਂ ਦੀ ਗੱਲ ਕਰੀਏ ਤੇ ਸਾਡੇ ਜਿਹੜੇ ਲੈਬ ਦੇ ਰੇਟ ਨੇ, ਉਹ ਮਾਰਕੀਟ ਨਾਲੋਂ ਦਸ ਪਰਸੈਂਟ ਰੇਟਾਂ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ। ਜਿਹੜੇ ਟੈਸਟ ਪੂਰੀ ਬਾਡੀ ਦੇ ਮਾਰਕੀਟ ਵਿੱਚ ਸਾਢੇ ਤਿੰਨ ਹਜ਼ਾਰ ਤੋਂ ਲੈ ਕੇ ਚਾਰ ਹਜ਼ਾਰ 'ਚ ਹੁੰਦੇ ਨੇ, ਉਹੀ ਟੈਸਟ ਸਾਡੀਆਂ ਲੈਬੋਰਟਰੀ ਵਿੱਚ ਸਿਰਫ ਤਿੰਨ ਸੌ ਪੰਜਾਹ ਰੁਪਏ 'ਚ ਕੀਤੇ ਜਾਂਦੇ ਨੇ। ਅਗਰ ਸਿੰਪਲ ਅਸੀਂ ਈ ਸੀ ਜੀ ਦੀ ਗੱਲ ਕਰੀਏ ਤੇ ਬਾਜ਼ਾਰ ਵਿੱਚ ਡੇਢ ਸੌ ਦੋ ਸੌ ਰੁਪਏ ਦੀ ਹੁੰਦੀ ਹੈ, ਸਾਡੇ ਹਰ ਲੈਬੋਰਟਰੀ ਵਿੱਚ ਤੁਹਾਨੂੰ ਜਿਹੜੀ ਹੈ ਉਹ ਵੀਹ ਰੁਪਏ 'ਚ ਈ ਸੀ ਜੀ ਹੋ ਜਾਂਦੀ ਹੈ। ਸੋ ਹਾਲ ਬੜਾ ਅੱਛਾ ਬਣਿਆ ਹੋਇਆ ਔਰ ਬੜੀ ਅੱਛੀ ਕਮੇਟੀ ਹੈ, ਕੰਮ ਅੱਛਾ ਕਰ ਰਹੇ ਨੇ। ਇੱਥੇ ਕੋਚਿੰਗ ਸੈਂਟਰ ਵੀ ਚੱਲ ਰਿਹਾ, ਵੀਹ ਰੂਮ ਦਾ ਉਹਨਾਂ ਦਾ ਹੋਸਟਲ ਵੀ ਹੈਗਾ ਉੱਥੇ। ਤੇ ਅੱਜ ਉਹਨਾਂ ਨੂੰ ਇੱਕ ਹੋਰ ਪੇਸ਼ਕਸ਼ ਦਿੱਤੀ ਹੈ ਕਿ ਉਹ ਬਿਲਕੁਲ ਸ਼ਹਿਰ ਦੇ ਵਿੱਚ ਹੈ ਔਰ ਪੱਚੀ ਤੀਹ ਪਿੰਡ ਵੀ ਨਾਲ ਪੈਂਦੇ ਨੇ, ਤੇ ਉੱਥੇ ਅਸੀਂ ਉਹਨਾਂ ਨੂੰ ਦੋ ਆਫਰ ਦਿੱਤੀਆਂ ਹੋਰ ਵੀ ਤੁਸੀਂ ਸਾਨੂੰ ਜਗ੍ਹਾ ਦਿਓ, ਅਸੀਂ ਇੱਕ ਤੁਹਾਨੂੰ ਉੱਥੇ ਫਿਜ਼ੀਓਥੈਰੇਪੀ ਸੈਂਟਰ ਖੋਲ੍ਹ ਕੇ ਦੇਵਾਂਗੇ ਤੇ ਉਹਦੇ ਨਾਲ ਨਾਲ ਸਿਰਫ ਡੈਂਟਲ ਕਲੀਨਿਕ। ਸੋ ਉਹਨਾਂ ਦੋਨਾਂ ਵਿੱਚੋਂ ਜਿਹੜਾ ਵੀ ਉਹ ਪਹਿਲਾਂ ਬਣਾ ਕੇ ਦੇਣਗੇ, ਅਸੀਂ ਇਹ ਪਹਿਲਾਂ ਇੱਕ ਸੈਂਟਰ ਖੋਲ੍ਹ ਦਾਂਗੇ, ਫਿਰ ਦੂਸਰਾ ਸੈਂਟਰ ਖੋਲ੍ਹ ਦਾਂਗੇ। ਔਰ ਇਹਨਾਂ ਸੈਂਟਰਾਂ ਦੇ ਵਿੱਚ ਵੀ ਜਿਹੜੇ ਸਾਡੇ ਚਾਰਜੇਸ ਹੈਗੇ ਨੇ, ਉਹ ਸਿਰਫ ਮਾਰਕੀਟ ਰੇਟ ਨਾਲੋਂ ਤੇਰਾਂ ਪਰਸੈਂਟ ਚਾਰਜੇਸ ਅਸੀਂ ਲੈਂਦੇ ਹਾਂ। ਨੋ ਪ੍ਰੋਫਿਟ ਨੋ ਲੋਸ ਉੱਤੇ ਕੰਮ ਕੀਤਾ ਜਾਂਦਾ ਔਰ ਅੱਛੀ ਸੈਲਰੀ ਦਿੱਤੀ ਜਾਂਦੀ ਸਾਰੇ ਟੈਕਨੀਸ਼ੀਅਨ ਨੂੰ। ਮਸ਼ੀਨਾਂ ਸਾਡੀਆਂ ਸਾਰੀਆਂ ਇੰਪੋਰਟਡ ਨੇ, ਸੋ ਕੁਆਲਿਟੀ ਦਾ ਕੁਆਲਿਟੀ ਦਾ ਅਸੀਂ ਜਿਹੜਾ ਖਾਸ ਅ, ਖਿਆਲ ਰੱਖਿਆ ਹੋਇਆ।